Welcome my new vlog. ਹਾਂਜੀ guys, good morning, welcome back my channel, YouTube channel. Guys, ਸਾਰਿਆਂ ਦਾ ਮੇਰੇ ਚੈਨਲ ਵਿੱਚ ਸਵਾਗਤ ਹੈ। ਤੇ ਸੋ ਗਾਇਜ਼, ਅੱਜ ਦਾ ਵਲੌਗ ਫੇਰ ਸਟਾਰਟ ਹੋਣ ਲੱਗਾ ਹੈ ਕਿਚਨ ਤੋਂ। ਤੇ ਗਾਇਜ਼, ਇੱਧਰ ਦੇਖੋ ਮਾਈ ਨਿਊ ਕੜਾਈ। ਨਵੀਂ ਕੜਾਈ ਦੀ ਓਪਨਿੰਗ ਅੱਜ ਮੈਂ ਕਰਨ ਲੱਗੀ ਹਾਂ ਵੱਡੀ ਦੀ। ਛੋਟੀ ਦੀ ਤਾਂ ਮੈਂ ਕਰ ਚੁੱਕੀ ਸੀਗੀ ਤੇ ਵੱਡੀ ਕੜਾਈ ਹੁਣ ਮੈਂ ਰੱਖੀ ਹੈ, ਠੀਕ ਹੈ। ਛੋਟੀ ਕੜਾਈ ਆਪਾਂ ਯੂਜ਼ ਕਰਦੇ ਹਾਂ, ਹੁਣ ਆਪਾਂ ਸਭ ਤੋਂ ਵੱਡੀ ਰੱਖੀ ਹੈ ਤੇ ਇਹਦੇ ਵਿੱਚ ਮੈਂ ਬਣਾਵਾਂਗੀ ਅੱਜ ਸਰਦੀਆਂ ਦੀ ਸੌਗਾਤ ਪਿੰਨੀਆਂ। ਅੱਜ ਮੈਂ ਬਣਾਉਂਗੀ ਪਿੰਨੀਆਂ। ਆ ਦੇਖੋ ਕੜਾਈ। ਚਲੋ ਜੀ, ਆਪਾਂ ਪ੍ਰੋਸੈਸ ਕਰੀਏ ਸ਼ੁਰੂ। ਪ੍ਰੋਸੈਸ ਹੋਣ ਜਾ ਰਿਹਾ ਬੜਾ ਲੰਬਾ ਚੌੜਾ ਤੇ ਜਿਹਦੇ ਲਈ ਮੈਨੂੰ ਬੜਾ ਹੀ ਟਾਈਮ ਲੱਗਣਾ ਹੈ ਗਾਇਜ਼, ਠੀਕ ਹੈ। ਚਲੋ ਜੀ, ਹੁਣ ਆਪਾਂ ਸ਼ੈਫ ਬਣ ਜਾਈਏ ਤੇ ਕਰੀਏ ਸਟਾਰਟਿੰਗ ਆਟਾ ਭੁੰਨਣ ਦੀ ਗਾਇਜ਼। ਲਓ ਜੀ ਗਾਇਜ਼, ਆਪਾਂ ਸਟਾਰਟਿੰਗ ਕਰੀਏ ਘਿਓ ਤੋਂ, ਠੀਕ ਹੈ। ਆਪਾਂ ਆਪਣੀ YouTube family ਨੂੰ ਸਾਰਾ ਕੁਝ ਦਿਖਾਉਂਦੇ ਆ ਗਾਇਜ਼, ਇਹਦੇ ਵਿੱਚ ਕੋਈ ਸ਼ਰਮ ਨਹੀਂ ਕਿ ਅਸੀਂ ਕੀ ਬਣਾਉਣਾ ਹੈ ਜਾਂ ਕੀ ਜਾਂ ਕੁਝ। ਜੋ ਮੈਂ ਡੇਲੀ ਰੂਟੀਨ 'ਚ ਕਰਦੀ ਹਾਂ, ਉਹ ਮੈਂ ਸਾਰਾ ਦਿਖਾਉਂਗੀ ਗਾਇਜ਼, ਸਭ ਕੁਝ ਦਿਖਾਉਂਗੀ। ਗਾਇਜ਼, ਇੱਥੇ ਮੈਂ ਆਟਾ ਲਿਆ ਹੈ ਤੇ ਆਟੇ ਨੂੰ ਸਭ ਤੋਂ ਪਹਿਲੇ ਮੈਂ ਛਾਣਾਂਗੀ, ਉਸ ਤੋਂ ਬਾਅਦ ਸਾਰੇ ਕੰਮ ਕਰਾਂਗੀ। ਪਹਿਲੇ ਛਾਣਾਂਗੀ। ਗਾਇਜ਼, ਆਪਾਂ ਬੱਚੇ ਕਿੰਨਾ ਰੋਲਾ ਪਾ ਰਹੇ ਨੇ। ਆਪਾਂ ਪ੍ਰੋਸੈਸ ਕਰ ਦਿੱਤਾ ਸ਼ੁਰੂ ਪਿੰਨੀਆਂ ਬਣਾਉਣ ਦਾ। ਕੜਾਈ ਦਾ ਮੈਨੂੰ ਬਹੁਤ, ਵੱਡੀ ਕੜਾਈ ਦਾ ਮੈਨੂੰ ਬਹੁਤ ਸਹਾਰਾ ਹੋ ਗਿਆ ਗਾਇਜ਼। ਇਹ ਕੜਾਈਆਂ ਦਿੱਤੀਆਂ ਸੀ ਮੇਰੀ ਮੰਮੀ ਨੇ ਟਿੱਕੇ ਦੀਆਂ ਤੇ ਬਹੁਤ ਹੀ ਮੈਨੂੰ ਸਹਾਰਾ ਹੋ ਗਿਆ ਇਹਨਾਂ ਦਾ। ਬੜੀ ਵੱਡੀ ਕੜਾਈ ਹੈ, ਜਿਵੇਂ ਮਰਜ਼ੀ ਆਟਾ ਕਰੀ ਚੱਲੋ, ਭੁੰਨੀ ਚੱਲੋ। ਪਿਛਲੇ ਸਾਲ ਮੈਂ ਬਣਾਈਆਂ ਸੀ ਤੇ ਰੈਸਿਪੀ ਨਹੀਂ ਸੀ ਉਹਦੀ ਪਾਈ, ਤੇ ਐਤਕੀ ਮੈਂ ਲੱਗੀ ਹੋਈ ਆ। ਪ੍ਰੋਸੈਸ ਕਰ ਲਿਆ ਆਪਾਂ ਸ਼ੁਰੂ। ਟਾਈਮ ਲੱਗਣਾ ਆਪਾਂ ਨੂੰ ਥੋੜਾ ਜਿਹਾ। ਘੱਟ ਸੇਕੇ ਤੇ ਗਾਇਜ਼ ਮੈਂ ਇਹਨੂੰ ਹਿਲਾਈ ਜਾਣਾ ਆਟੇ ਨੂੰ ਤਾਂ ਕਿ ਆਟਾ ਲੱਗੇ ਨਾ, ਸੋਹਣਾ ਭੁੱਜ ਕੇ ਤਿਆਰ ਹੋ ਜੇ ਆਟਾ। ਬਸ ਐਦਾਂ ਐਦਾਂ ਹਿਲਾਈ ਜਾਣਾ ਆਪਾਂ ਆਟੇ ਨੂੰ।
ਗਾਇਜ਼, ਤੁਸੀਂ ਦੱਸਿਆ ਨਹੀਂ ਕਮੈਂਟ ਕਰਕੇ ਕਿ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ ਜੋ ਮੈਂ ਪਾਇਆ ਸੀ ਰੋਬਿਨ ਦਾ, ਜੋ ਉਹਨੂੰ ਪ੍ਰਾਈਜ਼ ਮਿਲੇ ਸੀ ਮੰਦਰ। ਤੁਸੀਂ ਉਹਨਾਂ ਦੇ ਕਮੈਂਟ ਨਹੀਂ ਕੀਤੇ ਗਾਇਜ਼। ਕਮੈਂਟ ਕਰਿਆ ਕਰੋ ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਗਾਇਜ਼। ਕਮੈਂਟ ਕਰਿਆ ਕਰੋ। ਗਾਇਜ਼, ਮੈਂ ਹੁਣ ਥੋੜਾ ਨਾ ਗੁੜ ਕੁੱਟ ਲਵਾਂ ਤੇ ਮੈਂ ਆਪਣੀ ਡਿਊਟੀ ਥੋੜੀ ਜਿਹੀ ਸੰਜੀਵ ਜੀ ਨੂੰ ਦਿੱਤੀ ਹੈ। ਮੈਂ ਕਿਹਾ ਤੁਸੀਂ ਆਓ, ਮੇਰੀ ਹੈਲਪ ਕਰਾਓ ਥੋੜੀ ਜੀ। ਆਹ ਦੇਖੋ ਜੀ,
ਅੱਜ ਸੰਡੇ ਆਈ,
ਸੰਡੇ ਨੂੰ ਫਾਇਦਾ ਫਾਇਦਾ ਚੱਕਿਆ ਜੀ, ਸੰਜੀਵ ਜੀ ਹੈਲਪ ਕਰਾਣੇ ਨੇ।
ਖਾਓ ਪੰਜੀਰੀ ਸੰਡੇ ਨੂੰ।
ਪੰਜੀਰੀ ਨਹੀਂ, ਪਿੰਨੀਆਂ।
ਪਹਿਲਾਂ ਤਾਂ ਪੰਜੀਰੀ ਬਣੂ, ਫਿਰ ਪਿੰਨੀਆਂ ਬਣਨਗੀਆਂ।
ਹਾਂ, ਪੰਜੀਰੀ ਦੀਆਂ ਫਿਰ ਪਿੰਨੀਆਂ ਵਟਾਂਗੇ। ਫੋਨ ਤੰਗ ਕਰ ਰਹੇ ਆ ਤੁਹਾਨੂੰ।
ਮੰਮੀ ਦਾ।
ਚਲੋ ਜੀ ਗਾਇਜ਼, ਆਪਾਂ ਹੁਣ ਗੁੜ ਕੁੱਟੀਏ, ਠੀਕ ਹੈ?
ਹੈਲੋ,
ਗੁੜ ਪਾ ਕੇ ਬਣਾਉਂਗੀ ਗਾਇਜ਼ ਮੈਂ। ਮੈਨੂੰ ਗੁੜ ਵਾਲੀਆਂ ਵਧੀਆ ਲੱਗਦੀਆਂ ਨੇ।
ਕੀ ਹਾਲ ਅਮਿਤ?
ਮੈਨੂੰ ਗਾਇਜ਼ ਗੁੜ ਵਾਲੀ ਪਿੰਨੀ ਵਧੀਆ ਲੱਗਦੀ ਹੈ, ਮੈਂ ਗੁੜ ਵਾਲੀ ਖਾਂਦੀ ਆ ਸ਼ੁਰੂ ਤੋਂ।
ਲਿਆ ਦੂੰਗਾ, ਲਿਆ ਦੂੰਗਾ ਤੈਨੂੰ ਸਵੇਰੇ ਕੱਲ ਮਿਲ ਜੂਗਾ ਮਾਲ ਟਰੈਕ ਸੂਟ, ਠੀਕ ਆ? ਆਹੋ, ਅੱਜ ਤਾਂ ਸੰਡੇ ਆ ਤੇ ਛੁੱਟੀ ਆ, ਘਰੇ ਹੀ ਆ। ਫੈਕਟਰੀ ਛੁੱਟੀ ਹੁੰਦੀ ਹੈ ਨਾ। ਮੈਂ ਪਹਿਲਾਂ ਤੈਨੂੰ ਇੱਕ ਇੱਕ ਪੀਸ ਹੀ ਲੈ ਕੇ ਦਊਂਗਾ।
ਆਟਾ ਗਾਇਜ਼ ਚੰਗੀ ਤਰ੍ਹਾਂ ਲਾਲ ਕਰਨਾ, ਚੰਗੀ ਤਰ੍ਹਾਂ ਭੁੰਨਣਾ ਹੈ ਤਾਂ ਕਿ ਆਟਾ ਕੱਚਾ ਨਾ ਰਹੇ।
ਪਜਾਮਾ ਵੀ ਸੈੱਟ ਪੂਰਾ ਲਿਆਉਂਗਾ,
ਸਾਰੀ ਮਿਹਨਤ ਤਾਂ ਆਟੇ ਤੇ ਹੈ ਵੀ ਆਟਾ ਸੋਹਣਾ ਭੁੰਨਿਆ ਜਾਵੇ।
ਡਬਲ ਐਕਸਲ ਪਜਾਮਾ ਲਿਆ ਦੂੰਗਾ। ਉਹ ਡਬਲ ਐਕਸਲ ਲਿਆਊਗਾ। ਆਓ, ਪਹਿਲੇ ਇੱਕ ਇੱਕ ਪੀਸ ਲਿਆ ਕੇ ਦਊਂਗਾ ਨਾ। ਆਓ, ਸ਼ਾਮੀ ਲੈ ਕੇ ਆਊਂਗਾ ਕੱਲ ਆਣ ਲੱਗੇ ਵਾਪਸੀ।
ਚਲੋ ਜੀ ਗਾਇਜ਼, ਮੈਂ ਟਾਈਮ ਵੇਸਟ ਕਰਦੀ ਨਾ ਹੋਈ, ਮੈਂ ਵਲੌਗ ਦੋ ਮਿੰਟ ਰੋਕ ਕੇ ਸਟਾਰਟ ਕਰਦੀ ਹਾਂ।
ਕੱਲ ਲਿਆਉਂਗਾ ਕੱਲ, ਹਾਂ ਕੱਲ ਫ੍ਰੀ ਆ ਤਾਂ ਕੱਲ ਲਿਆਉਂਗਾ, ਯਾਦ ਨਾਲ ਲਿਆਉਂਗਾ।
ਮੈਂ ਗੁੜ ਚੰਗੀ ਤਰ੍ਹਾਂ ਪੀਸ ਲਾਂ। ਲਓ ਜੀ ਗਾਇਜ਼, ਇੱਧਰ ਮਖਾਣੇ ਵੀ ਭੁੰਨੀ ਰਹੇ ਨੇ, ਮਖਾਣੇ ਵੀ ਪਾਵਾਂਗੇ। ਇੱਧਰ ਸੰਜੀਵ ਜੀ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਨਾਲ ਹੈਲਪ ਕਰਾਉਣ ਮੇਰੀ। ਅੱਜ ਸੰਡੇ ਹੈ,
ਅੱਜ ਚੱਲੇਗੀ ਕੜਛੀ।
ਸੰਡੇ ਨੂੰ ਗਾਇਜ਼ ਕੜਛੀ ਚੱਲਦੀ, ਕੜਛੀ। ਕਿਉਂ ਸੋਹਣੇ ਲੱਗਦੇ ਹੋ ਕੜਛੀ ਹਿਲਾਉਂਦੇ, ਥੋੜਾ ਧਿਆਨ ਨਾਲ ਬਾਹਰ ਨਾ ਕੱਢ ਦਿਓ।
ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਨਾਂ ਨੂੰ ਮਿਕਸੀ ਵਿੱਚ ਗ੍ਰਾਈਂਡ ਕਰਨਾ ਆਪਾਂ ਮਖਾਣੇ। ਤੇ ਗਾਇਜ਼, ਇਹਦੇ ਵਿੱਚ ਪਾਵਾਂਗੀ ਮੈਂ ਆ ਸਮਾਨ: ਗੂੰਦ, ਕਮਰਕਸ, ਖਸਖਸ ਐਂਡ ਮਗਜ਼। ਫਿਰ ਥੋੜੇ ਜਿਹੇ ਰਹਿੰਦੇ ਆ।
ਜਿਨ੍ਹਾਂ ਨੂੰ ਪਨੀਰੀ ਨਹੀਂ ਬਣਾਉਣੀ ਆਉਂਦੀ, ਸਿੱਖ ਲਓ ਜੀ।
ਮੈਨੂੰ ਤਾਂ ਪੂਰੀ ਤਰ੍ਹਾਂ ਆਉਣ ਲੱਗ ਗਈ। ਪਿਛਲੀ ਵਾਰ ਮੈਂ ਬਣਾਈ ਸੀ, ਸੋ ਮੈਂ ਐਕਸਪਰਟ ਹੋ ਗਈ ਹਾਂ ਗਾਇਜ਼। ਸੌਖੀ ਹੈ ਬੜੀ, ਬਹੁਤ ਹੀ ਸੌਖੀ ਹੈ। ਬਸ ਆਟੇ ਭੁੰਨਣ ਦਾ ਹੀ ਕਮਾਲ ਆ ਬਸ, ਹਨਾ? ਆਟੇ ਭੁੰਨਣ ਤੱਕ ਹੀ ਹੁੰਦਾ ਵਾ ਬਸ। ਆਟਾ ਸੋ ਸਹੀ ਤਰ੍ਹਾਂ ਭੁੱਜ ਜਾਵੇ ਬਸ, ਬਾਕੀ ਪ੍ਰੋਸੈਸ ਤਾਂ ਸੌਖਾ ਹੀ ਆ। ਇਹ ਹੌਲੀ ਹੌਲੀ ਆਟਾ ਘਿਓ ਛੱਡ ਜਾਏਗਾ ਗਾਇਜ਼, ਉੱਥੋਂ ਪਤਾ ਲੱਗ ਜਾਏਗਾ ਵੀ ਭੁੰਨੀ ਗਿਆ, ਹਨਾ?
ਹੂੰ ਘਿਓ ਜਦੋਂ ਛੱਡੂਗਾ ਉਦੋਂ ਭੁੰਨਿਆ ਗਿਆ ਆਟਾ ਸਮਝੋ।
ਦੇਖ ਲਓ ਗਾਇਜ਼, ਸਾਰੇ ਨੌਲੇਜ ਹੋ ਗਈ ਸਾਨੂੰ। ਚਲੋ ਜੀ, ਇਹ ਵੀ ਹੋ ਗਏ ਨੇ ਰੋਸਟ ਚੰਗੀ ਤਰ੍ਹਾਂ ਮਖਾਣੇ ਵੀ। ਹੁਣ ਆਪਾਂ ਇਹਨੂੰ ਪੀਸੀਏ ਮਖਾਣਿਆਂ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ। ਸੋਹਣੇ ਲੱਗਦੇ।
ਜ਼ੋਰ ਜ਼ੋਰ ਸੇ ਹਿਲਾਓ।
ਲੋ ਜੀ ਗਾਇਜ਼, ਆਪਾਂ ਹੁਣ ਬਦਾਮ ਵੀ ਕਰ ਲਈਏ ਥੋੜੇ ਜਿਹੇ, ਕਿਉਂ ਵੀ ਡਰਾਈ ਫਰੂਟਸ ਵੀ ਜ਼ਰੂਰੀ ਹੈ। ਬਟਨ ਓਕੇ ਕਰਿਓ। ਬੰਦ ਕਰ ਦਿਓ, ਬੰਦ ਕਰ ਦਿਓ। ਹਾਂਜੀ ਗਾਇਜ਼, ਹਾਂਜੀ, ਥੱਕੇ ਤਾਂ ਨਹੀਂ ਤੁਸੀਂ?
ਥੱਕ ਗਿਆ
ਥੱਕ ਗਏ ਫਿਰ, ਜ਼ੋਰ ਵਾਲਾ ਕੰਮ ਆ ਨਾ। ਮੇਰੀ ਬਾਂਹ ਇੰਨਾ ਸਹਾਰਦੀ ਨਹੀਂ ਹੈਗੀ ਜ਼ੋਰ। ਮੈਂ ਕਿਹਾ ਤੁਸੀਂ ਥੋੜੀ ਹੈਲਪ ਕਰਾਣੀ ਹੈ ਮੇਰੀ।
ਆ ਮੇਰੀ ਬਾਂਹ।
ਬਾਂਹ ਕੁਛ ਨਹੀਂ ਹੁੰਦਾ, ਖਾਣਾ ਵੀ ਤਾਂ ਹੈਗਾ ਨਾ ਸਮਾਨ, ਕਿਉਂ ਵੀ?
ਪਿੰਨੀ ਵੀ ਤਾਂ ਮੈਂ ਹੀ ਖਾਣੀ ਹੈ।
ਹਾਂ,
ਆ ਦੇਖੋ, ਏਦਾਂ ਏਦਾਂ ਕਰਨਾ ਤੁਸੀਂ, ਏਦਾਂ ਏਦਾਂ।
ਹਜੇ ਘਿਓ ਨਹੀਂ ਛੱਡਿਆ, ਦੇਖੋ ਗਾਇਸ, ਪੂਰਾ ਘਿਓ ਛੱਡੇਗਾ ਆਟਾ, ਫਿਰ ਜਾ ਕੇ ਪ੍ਰੋਸੈਸ ਹੋਣਾ ਸਾਡਾ ਪੂਰਾ।
ਛੱਡ ਦੇ ਵੀਰੇ ਘਿਓ, ਉਹ ਛੱਡ ਦੇ ਘਿਓ।
ਇੰਨੀ ਜਲਦੀ ਕਿਵੇਂ ਛੱਡਦੇ ਉਹ?
ਕੱਚਾ ਆਟਾ ਹਲੇ ਵੀਰੇ,
ਹਾਂ,
ਛੱਡ ਦੇ ਵੀਰੇ। ਉਹ ਵੀਰ ਜੀ ਮੰਨ ਜਾਓ, ਜਲਦੀ ਜਲਦੀ ਘਿਓ ਛੱਡ ਦੋ ਜੀ।
ਉਹ ਵੀਰ ਜੀ, ਵੀਰ ਜੀ ਕਹਿਣਾ ਨਹੀਂ ਮੰਨਦੇ, ਵੀਰ ਜੀ ਬੜੇ ਢੀਠ ਨੇ। ਉਹਨਾਂ ਨੇ ਜਦੋਂ ਛੱਡਣਾ ਉਦੋਂ ਹੀ ਛੱਡਣਾ ਘਿਓ। ਲਓ ਜੀ, ਦੇਖੋ ਗਾਇਸ, ਇੱਧਰ ਆਪਾਂ ਚੂਰਨ ਬਣਾ ਕੇ ਰੱਖ ਲਿਆ ਸਾਰਾ।
ਦੇਖੋ ਗਾਇਸ, ਤੁਸੀਂ ਏਦਾਂ ਏਦਾਂ ਹਿਲਾਉਣਾ, ਹੁਣ ਇਹ ਬਣ ਗਿਆ ਜੀ।
ਆਹ ਦੇਖੋ, ਚੂਰਨ ਬਣਿਆ ਪਿਆ ਡਰਾਈ ਫਰੂਟ।
ਆਹ ਦੇਖੋ ਜੀ, ਆਹ ਦੇਖੋ ਕੜਾਹ, ਦੇਖੋ, ਆਹ ਦੇਖੋ ਕੜਾਹ ਬਣ ਗਿਆ। ਆਹ ਦੇਖੋ ਹੁਣ,
ਹਮ ਆਪਾਂ ਡਰਾਈ ਫਰੂਟ ਦੇ ਨਾ ਸਾਰਾ ਚੂਰਨ ਬਣਾ ਲਿਆ, ਮਖਾਣਿਆਂ ਦਾ ਵੀ ਸਾਰਾ ਮਿਕਸ ਕਰਤਾ।
ਆਹ ਦੇਖੋ, ਹੈਲੋ ਇੱਧਰ ਆਹ ਦੇਖੋ, ਇਹ ਤਾਂ ਹੁਣ ਇਹ ਤੇਰਾ ਨਾਮ ਲਿਖ ਦੇਣਾ, ਸੁਨੈਣਾ।
ਐਸ ਐਸ ਲਿਖਤੀ ਜੀ। ਆਹ ਦੇਖੋ, ਵਾਹ ਜੀ ਵਾਹ ਜੀ ਵਾਹ ਜੀ।
ਚਲੋ ਜੀ।
ਹਲਕੀ ਹਲਕੀ ਮਿੰਨੀ ਮਿੰਨੀ ਖੁਸ਼ਬੂ ਆਣੀ ਸ਼ੁਰੂ ਹੋ ਗਈ, ਮਿਨੀ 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 ਮਿਨੀ।
ਹੂੰ ਇਹ ਖੁਸ਼ਬੂ ਨਾ ਬੜੀ ਦੂਰ ਤੱਕ ਜਾਂਦੀ ਹੈ,
ਹਾਂ, ਆਸ ਪੜੋਸ ਸਾਰੇ ਪਾਸੇ ਖੁਸ਼ਬੂ ਜਾਂਦੀ ਵੀ ਪਤਾ ਨਹੀਂ ਕੀ ਬਣਾ ਰਹੇ ਨੇ, ਹਨਾ?
ਇਹ ਉਹ ਗਲੀ ਦੇ ਬਾਹਰ ਤੱਕ ਪਤਾ ਲੱਗ ਜਾਣਾ।
ਬਾਕੀ ਵਲੋਗ ਦੇਖਣਗੇ ਸਾਰੇ।
ਹਾਂ, ਸੁੰਘ ਲਿਆ ਵਲੋਗ 'ਚ ਹੀ। ਖੁਸ਼ਬੂ ਨੂੰ, ਖੁਸ਼ਬੂ ਨੂੰ ਤੁਸੀਂ ਨਾ ਉਹ ਕਰਨਾ, ਕੀ ਕਹਿੰਦੇ ਆ, ਫੀਲ ਫੀਲ ਕਰਿਓ ਵੀ ਆਹ ਵਾਲੀ ਖੁਸ਼ਬੂ ਸੀ।
ਫੀਲ, ਸਹੀ ਗੱਲ ਆ, ਫੀਲ ਕਰੋ। ਜਿਹੜਾ ਕਮੈਂਟ ਕਰੇਗਾ ਨਾ ਸੋਹਣੇ ਸੋਹਣੇ ਵਲੋਗ ਦੇ ਉੱਤੇ, ਉਹਨੂੰ ਮੈਂ ਖਵਾਉਂਗੀ ਪਿੰਨੀਆਂ,
ਹਾਂ, ਉਹਨੂੰ ਅਸੀਂ ਪਿੰਨੀਆਂ ਨਾ ਪਾਰਸਲ ਕਰਾਂਗੇ।
ਜਿਹੜਾ ਕਮੈਂਟ ਕਰੂਗਾ। ਕਿਉਂ ਵੀ ਕਮੈਂਟ ਤਾਂ ਆਉਂਦੇ ਨਹੀਂ ਸਾਨੂੰ, ਮਿਹਨਤ ਕਰਦੇ ਅਸੀਂ ਰਹਿ ਜਾਂਦੇ ਆ।
ਕੋਈ ਗੱਲ ਨਹੀਂ, ਆਉਣਗੇ।
ਟਾਈਮ ਲੱਗਦਾ ਵੀ, ਟਾਈਮ, ਹਰ ਪ੍ਰੋਸੈਸ ਵਿੱਚ ਟਾਈਮ ਲੱਗਦਾ, ਹਰ ਕੰਮ ਵਿੱਚ ਟਾਈਮ ਲੱਗਦਾ ਗਾਇਸ। ਤੇ ਹੁਣ ਮੈਂ ਪੰਜ ਕੁ ਮਿੰਟ ਬਾਅਦ ਗੁੜ ਨੂੰ ਪੰਘਾਰਾਂਗੀ ਸਾਰਾ, ਠੀਕ ਹੈ। ਬਸ ਆਟਾ ਹਲੇ ਲੱਗਣਾ ਟਾਈਮ, ਅੱਧਾ ਕੁ ਘੰਟਾ ਤਾਂ ਲੱਗੇਗਾ ਹੀ ਹਜੇ, ਕਿਉਂਕਿ ਘੱਟ ਸੇਕ ਤੇ ਭੁੰਨ ਰਹੇ ਆ ਆਰਾਮ ਦੇ ਨਾਲ, ਕਿ ਤੇਜ਼ ਸੇਕੇ ਤੇ ਫਾਹ ਨਹੀਂ ਨਾ ਵੱਢਣਾ ਹੈਗਾ ਵੀ ਫਟਾਫਟ ਕੰਮ ਨਿਬੇੜੋ, ਚੱਲ ਵੀ ਚੁਕਤਾ ਕਰੋ।
ਹੂੰ
ਕਿਉਂ ਵੀ ਆਰਾਮ ਨਾਲ, ਆਰਾਮ ਨਾਲ ਬਣਾਉਣਾ, ਆਰਾਮ ਨਾਲ।
ਹੂੰ ਹਾਂ, ਸੰਡੇ ਹੈ, ਛੁੱਟੀ ਹੈ।
ਹਾਂ, ਸੰਡੇ ਛੁੱਟੀ ਹੈ, ਸਹੀ ਗੱਲ।
ਹਾਂ, ਮੇਰਾ ਫਾਇਦਾ, ਤੂੰ ਖਾ ਰਹੀ ਹੈ, ਮੈਨੂੰ ਪਤਾ ਲੱਗ ਗਿਆ ਵਾ।
ਹੋਰ ਸਹੀ ਗੱਲ ਆ ਗਾਇਜ਼, ਹਜੇ ਵਿਆਹ ਵੀ ਆ ਰਿਹਾ ਤੇ ਵਿਆਹ ਦਾ ਹਲੇ ਤਿਆਰੀ ਕਰਨੀ ਹੈ,
ਹਾਂ, ਹਲੇ ਅਸੀਂ ਬਾਜ਼ਾਰ ਵੀ ਜਾਣਾ ਅੱਜ।
ਵਿਆਹ ਦੀ ਤਿਆਰੀ ਕਰਨੀ ਹੈ ਹਜੇ ਅਸੀਂ। ਤੇ ਅੱਜ ਇਹ ਪਿੰਨੀਆਂ ਦਾ ਮੈਂ ਖਲਾਰਾ ਪਾ ਬੈਠੀ ਆ, ਹੁਣ ਦੇਖੋ ਕਦੋਂ ਫ੍ਰੀ ਹੁੰਨੀ ਆ। ਤੇ ਵਿਆਹ ਦੇ ਵਲੌਗ ਧੜਾ ਧੜ ਪੈਣੇ ਗਾਇਸ, ਮਿਸ ਨਾ ਕਰਿਓ। ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਨਾ ਕੀਤਾ ਹੋਇਆ, ਫਟਾਫਟ ਕਰਕੇ ਰੱਖ ਲਓ।
ਕੱਲ ਵਾਲਾ ਵਿਆਹ ਦਾ ਪਾਰਟੀ ਦਾ ਵਲੋਗ ਵੀ ਦੱਸੋ ਕਿੱਦਾਂ ਦਾ।
ਪਾਰਟੀ ਵਾਲਾ ਵਲੌਗ ਕਿਵੇਂ ਲੱਗਿਆ ਗਾਇਸ? ਮੇਰੇ ਚਹੇਤਿਆਂ ਨੇ ਤਾਂ ਦੱਸਤਾ ਵੀ ਬਹੁਤ ਵਧੀਆ ਸੀ, ਬਾਕੀ YouTube family ਨੇ ਹਜੇ ਕੋਈ ਕਮੈਂਟ ਨਹੀਂ ਕੀਤਾ। ਸੋ ਤੁਸੀਂ ਕਰੋ ਕਮੈਂਟ, ਸਬਸਕ੍ਰਾਈਬ ਕਰਕੇ ਰੱਖੋ ਚੈਨਲ, ਕਿਉਂ? ਤਾਂ ਕਿ ਤੁਹਾਨੂੰ ਮਿਲੇ ਵਧੀਆ ਵਧੀਆ ਨੋਟੀਫਿਕੇਸ਼ਨ ਵਲੋਗਾਂ ਦੇ ਰੋਜ਼ ਬਿਨ ਨਾਗੇ।
ਹੂੰ।
ਖੁਸ਼ਬੂ ਤਾਂ ਚੰਗੀ ਭਲੀ ਆਉਣ ਲੱਗ ਗਈ, ਹਜੇ ਘਿਓ ਨਹੀਂ ਛੱਡਿਆ ਆਟੇ ਨੇ।
ਨਹੀਂ, ਹਲਕਾ ਹਲਕਾ ਹੋ ਗਿਆ, ਹਲਕਾ ਜਿਹਾ ਹੋ ਗਿਆ, ਮਤਲਬ ਹੱਥ ਹਲਕਾ ਹਲਕਾ ਚੱਲਣ ਲੱਗ ਗਿਆ।
ਹੂੰ ਇੱਧਰ ਗਾਇਜ਼ ਮੈਂ ਗੁੜ ਵੀ ਸਾਰਾ ਪੀਸ ਦਿੱਤਾ। ਆਏ ਗਿਰ ਨਾ ਜਾਵੇ, ਚਲ ਬਾਅਦ ਚ ਦਿਖਾਨੀ ਆ।
ਪਿਛਲੀ ਵਾਰੀ ਸਾਡਾ ਕਾਂਡ ਹੋ ਗਿਆ ਸੀ, ਇਸ ਵਾਰ ਨਹੀਂ ਅਸੀਂ ਕਰਨਾ।
ਪਿਛਲੀ ਵਾਰੀ ਬੜਾ ਵੱਡਾ ਕਾਂਡ ਹੋ ਗਿਆ ਸੀ ਪਿੰਨੀਆਂ ਬਣਾਉਂਦੇ ਟਾਈਮ।
ਪਿਛਲੀ ਵਾਰੀ ਪਤਾ ਕੀ ਹੋਇਆ ਸੀ? ਤੂੰ ਅੰਦਰ ਜਾਂਦੀ ਸੀ ਨਾ, ਮੈਂ ਥੋੜਾ ਗੈਸ ਤੇਜ਼ ਕਰ ਲੈਂਦਾ ਸੀ, ਫਿਰ ਤੂੰ ਆਂਦੀ ਸੀ, ਫਿਰ ਮੈਂ ਹੌਲੀ ਕਰ ਲੈਂਦਾ ਸੀ, ਤਾਂ ਕਰਕੇ ਜਲਦੀ ਹੋ ਗਿਆ ਸੀ।
ਹਲੋ, ਅੱਛਾ ਹਾਂ, ਤਾਂ ਹੀ ਆਟਾ ਕੱਚਾ ਰਹਿ ਗਿਆ ਸੀ। ਹਾਏ ਹਾਏ, ਨਿਗਰਾਨੀ ਨਿਗਰਾਨੀ ਰੱਖ ਰਹੀ ਆ।
ਹੁਣ ਇਸ ਟਾਈਮ ਤਾਂ ਮੇਰੇ ਕੋਲ ਖੜੀ ਹੈ, ਮੇਰੇ ਸਿਰ ਤੇ। ਹੁਣ ਮੈਂ ਕੁਝ ਕਰ ਨਹੀਂ ਸਕਦਾ, ਹੁਣ ਮੈਂ ਕੁਝ ਕਰ ਨਹੀਂ ਪਾ ਰਿਹਾ।
ਨਹੀਂ ਗਾਇਸ, ਪਿਛਲੀ ਵਾਰੀ ਪਤਾ ਕੀ ਹੋਇਆ, ਅਸੀਂ ਆਟਾ ਨਾ ਵੀ ਜਿਵੇਂ ਅੱਧਾ ਅੱਧਾ ਦੋ ਕੜਾਹੀਆਂ 'ਚ ਪਾ ਲਿਆ। ਇਧਰੋਂ ਮੈਂ ਭੁੰਨ ਰਹੀ ਸੀ, ਉਧਰੋਂ ਇਹ ਭੁੰਨ ਰਹੇ ਸੀ, ਠੀਕ ਹੈ। ਇਹ ਨਾ ਇੱਧਰ ਪਲਟਣ ਲੱਗੇ ਆਟਾ, ਕਹਿੰਦੇ ਮੈਂ ਮਿਕਸ ਕਰ ਦੇਣਾ ਆਟ, ਕੜਾਈ ਜਿਉਂ ਇਹਨਾਂ ਦੇ ਹੱਥੋਂ ਛੁੱਟੀ, ਸਾਰਾ ਸਾਰਾ ਫਿਸਲ ਗਈ ਤੇ ਆਟਾ ਸਾਰਾ ਨੀਚੇ, ਸਲਫਾਂ ਸਾਰੀਆਂ ਲਿਬੜ ਗਈਆਂ।
ਹੂੰ। ਕਿੱਥੇ ਗਈ? ਹੂੰ।
ਇੱਕ ਕੜਾਈ ਦਾ ਆਟਾ ਪੂਰਾ ਖਰਾਬ ਹੋ ਗਿਆ, ਠੀਕ ਹੈ। ਤੇ ਫਿਰ ਮੈਂ ਦੁਬਾਰਾ ਭੁੰਨਿਆ ਆਟਾ ਹੈ, ਫਿਰ ਵੀ ਕਾਂਡ ਹੋ ਗਿਆ।
ਫਿਰ ਦੁਬਾਰਾ ਭੁੰਨਿਆ, ਦੁਬਾਰਾ ਭੁੰਨਣ ਤੋਂ ਬਾਅਦ ਵੀ ਇਹਨੇ ਕਾਂਡ ਕਰਤਾ ਇੱਕ ਵਾਰੀ।
ਪਤਾ ਕੀ, ਮੈਂ ਨਾ ਜਿਹੜਾ ਆਟਾ ਸੀਗਾ ਨਾ, ਮੈਂ ਇੱਥੇ ਨਾ ਛਾਂ ਜਿਹੜਾ ਧੂੜਾ ਸੀਗਾ ਇੱਕ ਸਾਈਡ ਤੇ, ਨਹੀਂ ਆ ਸਮਝਾ ਰਹੀ ਆ ਨਾ, ਆ ਦੇਖੋ ਆ ਧੂੜਾ ਮੈਂ ਇਹਦੇ ਵਿੱਚ ਰੱਖਿਆ ਹੋਇਆ ਵਾ, ਠੀਕ ਹੈ।
ਨਾ ਕਰੋ, ਆਪਣੇ ਵੱਲ ਕਰੋ।
ਤੇ ਆਹ ਧੂੜ ਆਹ ਡੱਬਾ ਵੀ ਲਿਬੜ ਗਿਆ, ਤੇ ਮੈਂ ਧੂੜਾ ਨਾ ਕੱਢ ਕੇ ਨਾ ਇੱਕ ਪਲੇਟ ਵਿੱਚ ਰੱਖ ਲਿਆ। ਪਲੇਟ 'ਚ ਪਾ ਕੇ ਨਾ ਮੈਂ ਆ ਕੋਲੀਆਂ ਦੇ ਉੱਤੇ ਰੱਖਤੀ ਪਲੇਟ, ਠੀਕ ਹੈ। ਤੇ ਮੈਂ ਨਾ ਫਿਰ ਨਾ ਜਦੋਂ ਅਸੀਂ ਸਾਰਾ ਕੁਝ ਮਿਕਸ ਕਰਨਾ ਸੀ ਨਾ ਐਂਡ ਤੇ, ਤੇ ਮੈਂ ਸਮਝੀ ਜਿਹੜੇ ਮੈਂ ਮਖਾਣੇ ਪੀਸੇ ਹੋਏ ਸੀਗੇ ਤੇ ਮੈਂ ਉਹ ਵੀ ਪਲੇਟ ਵਿੱਚ ਪਾਏ ਹੋਏ ਸੀ, ਉਹ ਮਤਲਬ ਕਿ ਚੂਰਨ ਹੀ ਵੀ ਆਟੇ ਵਾਂਗ ਹੀ ਲੱਗ ਰਹੇ ਸੀ ਮਖਾਣੇ ਵੀ। ਉਹ ਮਖਾਣੇ ਮੈਂ ਇੱਧਰ ਕਿਤੇ ਢੱਕ ਕੇ ਰੱਖਤੇ, ਠੀਕ ਹੈ। ਤੇ ਆ ਮੈਂ ਸਮਝੀ ਆ ਰੱਖੇ ਨੇ ਮਖਾਣੇ, ਮੈਂ ਇੱਥੋਂ ਪਲੇਟ ਚੱਕੀ ਉਹ ਆਟੇ ਵਾਲੀ ਚੱਕ ਕੇ ਵਿੱਚ ਪਾਤੀ, ਮੈਂ ਕਿਹਾ ਮਖਾਣੇ ਆ, ਉਹ ਕੱਚੇ ਆਟੇ ਵਾਲੀ ਪਲੇਟ ਹੀ ਮਿਕਸ ਕਰਤੀ ਆ।
ਰੱਖੇ ਵਿੱਚ
ਹਾਏ, ਤਾਂ ਹੀ ਕੱਚਾ ਕੱਚਾ ਸਵਾਦ ਆਉਂਦਾ ਸੀ। ਆਹ ਕਾਂਡ ਹੋਇਆ ਸੀ ਗਾਇਸ। ਹੁਣ ਐਤਕੀ ਮੈਂ ਸਾਰਾ ਕੁਝ ਨਜ਼ਰਾਂ ਅੱਗੇ ਰੱਖਿਆ ਸਮਾਨ, ਮੈਂ ਕਿਹਾ ਇੱਧਰ ਉੱਧਰੋਂ ਮੈਨੂੰ ਚੱਕਣਾ ਨਾ ਪਵੇ, ਹੋਰ ਮੈਂ ਕੋਈ ਹੋਰ ਚੀਜ਼ ਚੱਕ ਕੇ ਵਿੱਚ ਪਾ ਦਾਂ।
ਗਾਇਸ, ਇਹ ਵਾਲਾ ਕਾਂਡ ਹੋਇਆ ਸੀ।
ਹਾਂ, ਕੱਚੇ ਆਟੇ ਵਾਲੀ ਪਲੇਟ ਹੀ ਚੱਕ ਕੇ ਵਿੱਚ ਪਾਤੀ, ਭੁੱਜੇ ਹੋਏ ਆਟੇ 'ਚ ਐਂਡ ਤੇ।
ਪਹਿਲਾਂ ਪਹਿਲਾਂ ਮੈਂ ਕਾਂਡ ਕਰਤਾ, ਠੀਕ ਆ, ਬਾਅਦ ਚੋਂ ਇਹ ਇਹਨੇ
ਹਾਂ, ਫਿਰ ਮੈਂ ਹੁਣ ਅਸੀਂ ਐਕਸਪਰਟ ਹੋ ਗਏ ਗਾਇਜ਼, ਆਪਣੇ ਪੈਰਾਂ ਤੇ ਖੜੇ ਹੋਣਾ ਚਾਹੀਦਾ, ਸਿੱਖਣਾ ਚਾਹੀਦਾ। ਤੇ ਸੋ ਹੁਣ ਅਸੀਂ ਪੂਰੇ ਆਪਣੇ ਪੈਰਾਂ ਤੇ ਹੀ ਆ ਤੇ ਪੂਰੇ ਐਕਸਪਰਟ ਆ, ਤੇ ਹੁਣ ਅਸੀਂ ਪੂਰੀ ਤਰ੍ਹਾਂ ਭੁੰਨ ਕੇ ਆਟਾ ਸਾਰਾ ਪ੍ਰੋਸੈਸ ਤੁਹਾਨੂੰ ਪਿੰਨੀਆਂ ਤੱਕ ਦਿਖਾਵਾਂਗੇ ਵੀ ਅਸੀਂ ਕਿੱਦਾਂ ਬਣਾਈਆਂ।
ਆਪਣੇ ਪੈਰਾਂ ਤੇ ਹੀ ਖੜਾ ਮੈਂ।
ਠੀਕ ਹੈ ਗਾਇਜ਼, ਬਣੇ ਰਹੀਓ ਵਲੋਗ ਵਿੱਚ, ਠੀਕ ਹੈ।
ਲੋ ਜੀ ਗਾਇਸ, ਹੁਣ ਮੈਂ ਆ ਗਿਆ ਸਾਈਡ ਤੇ, ਤੇ ਸੁਨੈਣਾ ਕਹਿੰਦੀ ਲਿਆਓ, ਹੁਣ ਮੈਂ ਜਰਾ ਕੜਛੀ ਚਲਾਵਾਂ।
ਹੁਣ ਮੇਰੀ ਵਾਰੀ ਆ ਗਈ ਗਾਇਜ਼, ਇਹਨਾਂ ਨੇ ਆਪਣੀ ਜਗ੍ਹਾ ਹੁਣ ਮੈਨੂੰ ਦਿੱਤੀ। ਪਹਿਲੇ ਮੈਂ ਆਪਣੀ ਜਗ੍ਹਾ ਇਹਨਾਂ ਨੂੰ ਦਿੱਤੀ ਸੀ, ਹੁਣ ਇਹਨਾਂ ਦੀ ਜਗ੍ਹਾ ਫਿਰ ਮੈਂ ਲੈ ਲਈ।
ਆ ਦੇਖੋ, ਆ ਆ ਇਹ क्या कर रहे हो नन्नू? क्या कर रही है ये? लेटर दे दे मम्मा को
ਲੈਟਰ ਰੱਖ ਦੋ ਇੱਧਰ, ਲੈਟਰ ਦਾ ਕੋਈ ਕੰਮ ਨਹੀਂ।
जोर लगा के।
ਹਾਈ ਆ
ਹਈ ਸ਼ਾਹ ਹੁੰਦਾ।
ਹਾਈ ਸ਼ਾ
ਹਾਂ, शाबाश शाबाश, जोर से जोर से जोर से हिलाओ।
ਫੋਟੋ ਵੀ ਖਿੱਚ ਦੋ। ਇੰਨਾ ਵੀ ਨਹੀਂ ਜ਼ੋਰ ਨਾਲ ਹਿਲਾਣਾ, ਬਾਹਰ ਹੀ ਆ ਜਿਹੜਾ ਆਟਾ।
हम्म, शाबाश शाबाश।
ਗਾਇਜ਼, ਇੱਧਰ ਮੈਂ ਗੁੜ ਪੰਘਾਰਨਾ ਰੱਖ ਦਿੱਤਾ ਹੈ ਤੇ ਵਿੱਚ ਅੱਧਾ ਗਲਾਸ ਪਾਣੀ ਦਾ ਪਾਇਆ ਤਾਂ ਕਿ ਚੰਗੀ ਤਰ੍ਹਾਂ ਪਿੰਗਰ ਜਾਏ, ਠੀਕ ਹੈ। ਤੇ ਪ੍ਰੋਸੈਸ ਦੇ ਕਈ ਗਾਇਜ਼ ਵਿੱਚ ਬੂਰਾ ਖੰਡ ਪਾਉਂਦੇ ਨੇ, ਬੂਰਾ ਖੰਡ ਗੁੜ ਦੀ ਜਗ੍ਹਾ, ਪਰ ਮੈਨੂੰ ਬੂਰਾ ਖੰਡ ਵਾਲੀਆਂ ਪਿੰਨੀਆਂ ਜਰਾ ਨਹੀਂ ਪਸੰਦ ਗਾਇਜ਼, ਮੈਨੂੰ ਗੁੜ ਵਾਲੀਆਂ ਪਸੰਦ ਨੇ, ਕਿਉਂਕਿ ਅਸੀਂ ਛੋਟੇ ਹੁੰਦੇ ਸੀ ਨਾ, ਤੇ ਛੋਟੇ ਹੁੰਦਿਆਂ ਤੋਂ ਅਸੀਂ ਗੁੜ ਵਾਲੀਆਂ ਪਿੰਨੀਆਂ ਖਾ ਰਹੇ ਹਾਂ, ਸੋ ਉਹੀ ਆਦਤ ਪਈ ਹੈ ਗੁੜ ਵਾਲੀ, ਗੁੜ ਦੀਆਂ ਪਿੰਨੀਆਂ। ਬਸ ਹਲਕਾ ਹਲਕਾ ਘਿਓ ਛੱਡਣਾ ਸ਼ੁਰੂ ਹੋ ਗਿਆ। ਨਾਲ ਨਾਲ ਗਾਇਜ਼ ਆਪਾਂ YouTube family ਨਾਲ ਸਾਰੀਆਂ ਗੱਲਾਂ ਕਰੀਦੀਆਂ ਨੇ, ਸਾਰਾ ਕੁਝ ਦਿਖਾਈਦਾ ਹੈ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੋ, ਤੁਹਾਡੇ ਤੋਂ ਕੀ ਲੁਕਾ, ਆਪਾਂ ਸਾਰਾ ਕੁਝ ਦਿਖਾਈਦਾ ਹੈ। ਸੋ ਵੀਡੀਓ ਨੂੰ ਲਾਈਕ ਕਰਿਆ ਕਰੋ ਗਾਇਜ਼। ਸੋ ਲੋ ਗਾਇਜ਼, ਇੱਧਰ ਗੁੜ ਵੀ ਪੰਗਰਨਾ ਸ਼ੁਰੂ ਹੋ ਗਿਆ ਹੈ। ਦੇਖੋ, ਆਟੇ ਨੇ ਘਿਓ ਹਲੇ ਤੱਕ ਨਹੀਂ ਛੱਡਿਆ, ਕਿਉਂਕਿ ਮੈਂ ਬਿਲਕੁਲ ਘੱਟ ਸੇਕੇ ਤੇ ਗਾਇਜ਼ ਭੁੰਨ ਰਹੀ ਹਾਂ।
ਲਓ ਜੀ ਗਾਇਸ, ਕਿੰਨਾ ਸੋਹਣਾ ਗੁੜ ਪਿੰਗਰ ਗਿਆ ਹੈ। ਦੇਖੋ, ਥੋੜਾ ਥੋੜਾ ਹਜੇ ਹੈਗਾ ਥੱਲੇ। ਜਦੋਂ ਮੈਂ ਗੈਸ ਬੰਦ ਕਰਾਂਗੀ ਨਾ ਗਾਇਸ ਇਹਦਾ ਗੁੜ ਦਾ, ਤੇ ਫਿਰ ਉੱਤੇ ਇਹਦੇ ਮੈਂ ਪਾ ਦੇਵਾਂਗੀ ਵਿੱਚ ਹੀ ਖੋਆ, ਕਿਉਂਕਿ ਗੁੜ ਦੇ ਵਿੱਚ ਹੀ ਖੋਆ ਪਾ ਦੂੰਗੀ, ਖੋਆ ਵੀ ਪਿਘਲ ਜਾਏਗਾ। ਇਹਨੂੰ ਛਾਣਾਂਗੀ ਗਾਇਸ ਮੈਂ ਜ਼ਰੂਰ।
ਹਾਂਜੀ, ਪਿੰਨੀਆਂ ਬਣਾ ਰਹੇ ਹੋ ਫਿਰ, ਹੋ ਗਈ ਰੈਡੀ?
ਹੋ ਗਈ ਰੈਡੀ ਜੀ। ਸਾਰਾ ਸਮਾਨ ਮੈਂ ਕਰ ਦਿੱਤਾ ਮਿਕਸ A to Z, ਜੋ ਜੋ ਸਾਰੇ ਡਰਾਈ ਫਰੂਟ ਪਾਣੇ ਸੀ, ਖੋਆ ਪਾਣਾ ਸੀ, ਸਭ ਕੁਝ ਮਿਕਸ ਕਰਤਾ। ਤੇ ਇੱਧਰ ਦੇਖੋ, ਮੈਂ ਰੱਖ ਰਹੀ ਹਾਂ ਗੋਲ ਗੋਲ ਵੱਟ ਕੇ ਮੈਂ ਰੱਖ ਰਹੀ ਹਾਂ ਹੁਣ।
ਹੂੰ ਗਾਇਸ, ਪਿੰਨੀਆਂ
ਦੇਖੋ ਗਾਇਸ,
ਦੇਖੋ ਕਿੰਨੀ ਗੋਲ ਪਿੰਨੀ ਹੈ ਨਾ, ਗੋਲ।
ਪਾਣੀ ਆ ਗਿਆ ਮੂੰਹ 'ਚ।
ਆਇਆ ਪਾਣੀ ਮੂੰਹ 'ਚ ਕਿਸੇ ਦੇ ਤਾਂ ਕਮੈਂਟ ਕਰਕੇ ਦੱਸਿਓ।
ਆ ਦੇਖੋ,
ਇਹ ਆ ਚੱਕੋ, ਇੱਕ ਹੋਰ ਗਈ।
ਛੋਟਾ ਸਾਈਜ਼ ਵੇਲੇ। ਹਾਂ ਦੇਖੋ, ਗੁੱਡ
ਗੁੱਡ Sunaina ji, good.
Good. ਰੋਬੀ ਨੂੰ ਦਿੱਤੀ, ਮੈਂ ਕਿਹਾ ਟੇਸਟ ਕਰ। ਪਹਿਲੇ ਮੈਂ ਨਿਵੇਦ ਲਵਾਇਆ ਮਹਾਰਾਜ ਜੀ ਨੂੰ ਸਭ ਤੋਂ ਪਹਿਲੇ, ਠੀਕ ਹੈ ਨਾ, ਮਹਾਰਾਜ ਜੀ ਨੂੰ ਖਵਾਈ।
ਹੂੰ
ਤੇ ਫਿਰ ਹੁਣ ਮੈਂ ਰੋਬੀ ਨੂੰ ਟੇਸਟ ਕਰਾਉਣ ਗਈ ਆ। ਰੋਬੀ ਕਹਿੰਦਾ ਬਹੁਤ ਜ਼ਬਰਦਸਤ ਬਣੀ ਬਹੁਤ।
ਹੂੰ ਬਹੁਤ ਸ਼ਾਨਦਾਰ ਵਾਕਈ।
ਦੇਖੋ ਘਿਓ ਦੇਖੋ ਲਚਕਦਾ ਹੈ ਹੱਥਾਂ ਤੇ।
ਦੇਖੋ ਪਿੰਨੀ,
ਆ ਦੇਖੋ ਗਾਇਸ, ਇਹ ਨੈਪਕਿਨ ਦੇ ਆਪਾਂ ਉੱਪਰ ਤਾਂ ਰੱਖਦੇ ਆ ਕਿਉਂਕਿ ਜਿਹੜਾ ਐਕਸਟਰਾ ਘਿਓ ਹੁੰਦਾ, ਜਦੋਂ ਇਹ ਸੁੱਕਣਗੇ ਨਾ, ਸਾਰਾ ਉਹਦੇ ਨਾਲ ਲੱਗ ਜਾਏਗਾ। ਤੇ ਆਪਾਂ ਉੱਤੋਂ ਐ ਅਡੋਲ ਪਿੰਨੀ ਚੱਕ ਕੇ ਆਪਾਂ ਡੱਬੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਲਾਂਗੇ, ਤੇ ਹਫਤੇ ਬਾਅਦ, ਜਿਵੇਂ ਹਫਤੇ ਤੱਕ ਚੱਲੇਗੀ, ਪੰਦਰਾਂ ਦਿਨ ਚੱਲੇਗੀ, ਚੱਲ ਪਏਗੀ।
ਇੱਕ ਪਿੰਨੀ ਰੋਜ਼ ਚੱਲੇਗੀ ਚਾਹ ਨਾਲ ਮਾਰਨਿੰਗ ਟਾਈਮ।
ਹਾਂ, ਦੇਖੋ ਗਾਇਸ, ਹਮ ਆਟਾ ਚੰਗੀ ਤਰ੍ਹਾਂ ਭੁੰਨੀ ਗਿਆ ਸੀ ਤੇ ਸਾਰਾ ਸਮਾਨ ਆਪਾਂ ਕਰਤਾ ਮਿਕਸ। ਤੇ ਹੁਣ ਆਪਾਂ ਪਿੰਨੀਆਂ ਵੀ ਵੱਟ ਲੀਆਂ ਨੇ। ਆ ਦੇਖੋ ਪ੍ਰੋਪਰ ਕਿੰਨੀਆਂ ਸੋਹਣੀਆਂ ਬਣ ਰਹੀਆਂ ਨੇ। ਥੋੜਾ ਅੱਗੇ ਕਰਕੇ ਦਿਖਾਓ ਸਾਡੀ ਫੈਮਿਲੀ ਨੂੰ। ਦੇਖੋ ਗਾਇਸ ਪਿੰਨੀਆਂ,
ਚਲੋ ਬਣਾਓ ਜੀ, ਠੀਕ ਹੈ, ਪਿੰਨੀਆਂ ਬਣਾਓ, ਜੋਰਾ ਸ਼ੋਰਾ ਨਾ ਬਣਾਓ।
ਬਣਾ ਰਹੀ ਹਾਂ, ਹੁਣ ਮੇਰਾ ਹੀ ਕੰਮ ਆ, ਮੈਂ ਬਣਾ ਕੇ ਫਿਰ ਮੈਂ ਰੋਟੀ ਸਬਜ਼ੀ ਵੀ ਕਰਨੀ ਰਾਤ ਦੀ।
ਹੂੰ
ਅੱਜ ਸਾਰਾ ਦਿਨ ਗਾਇਜ਼ ਲੱਗ ਗਿਆ ਮੈਨੂੰ। ਅੱਜ ਸੋਨੀਆ ਵੀ ਨਹੀਂ ਨਾ ਆਈ ਤੇ ਸਵੇਰ ਦਾ ਸਾਰਾ ਕੰਮ ਵੀ ਕਰ ਲਿਆ ਸਾਰਾ, ਫਿਰ ਮੈਂ ਨਾਲ ਹੀ ਆਹ ਲੱਗ ਗਈ।
ਸੰਡੇ ਤੁਸੀਂ
ਤੇ ਹੁਣ ਤੁਸੀਂ ਸਬਜ਼ੀ ਵੀ ਲੈਣ ਚੱਲੇ ਹੋ ਤੇ ਇਹਨਾਂ ਨੂੰ ਮੈਂ ਮਸਾਲਾ ਬਣਾ ਕੇ ਰੱਖਾਂਗੀ, ਜੋ ਵੀ ਸਬਜ਼ੀ ਲਿਆਓਗੇ।
ਹੂੰ ਚਲੋ ਓਕੇ, ਠੀਕ ਹੈ ਜੀ।
ਠੀਕ ਹੈ ਜੀ,
ਹੁਣ ਤੁਸੀਂ ਪਿੰਨੀਆਂ ਮੈਨੂੰ ਨਾ ਠਹਿਰ ਕੇ ਨਾ ਚਾਹ ਦੇ ਨਾਲ ਇੱਕ ਪਿੰਨੀ ਦੇ ਦੀ, ਮਜ਼ਾ ਆ ਜਾਊਗਾ ਖਾ ਕੇ। ਆ ਕਿਉਂਕਿ ਸੰਡੇ ਹੈ ਨਾ, ਤੁਸੀਂ ਮੇਰਾ ਸਾਰਾ ਦਿਨ ਰਸੋਈ 'ਚ ਹੀ ਲਵਾਤਾ ਅੱਜ।
ਹਾਂਜੀ ਠੀਕ ਹੈ, ਹਾਂ ਓਕੇ। ਆਪਾਂ ਸੋ ਫਾਈਨਲੀ ਗਾਇਜ਼ ਆਪਾਂ ਪਿੰਨੀਆਂ ਵੀ ਬਣਾ ਲੀਆਂ ਨੇ, ਠੀਕ ਹੈ। ਤੇ ਹੁਣ ਆਪਾਂ ਇਸ ਵਲੋਗ the video the and ਕਰਦੇ ਆ ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਏਗੀ।
ਜਿਹਨੇ ਪਿੰਨੀਆਂ ਖਾਣੀਆਂ ਨੇ ਉਹ ਕਮੈਂਟ ਸੋਹਣੇ ਸੋਹਣੇ ਕਮੈਂਟ ਕਰੋ।
ਤੇ ਸਰਦੀ ਆ ਗਈ ਏ, ਠੰਡ ਆ ਗਈ ਏ ਤੇ ਤੁਸੀਂ ਵੀ ਬਣਾਓ ਤੇ ਖਾਓ, ਬਹੁਤ ਈਜ਼ੀ ਨੇ। ਤੇ ਬਣਾਓ, ਆਟਾ ਭੁੰਨੋ, ਸਾਰਾ ਸਮਾਨ ਵਿੱਚ ਪਾਓ ਤੇ ਗੱਲ ਕੀ ਹੈ, ਮਿੰਟਾਂ 'ਚ ਪਿੰਨੀ ਤਿਆਰ। ਆ ਜਾ। ਓਕੇ ਓਕੇ, ਚਲੋ okay guys, bye, take care, like.